ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਸਿੱਖ ਰਾਜ ਦੀ ਆਖਰੀ ਮਹਾਰਾਜਾ ਜਿੰਦ ਕੌਰ ਨੇ ਆਪਣੇ ਦੇਸ਼ ਪੰਜਾਬ ਰਾਜ ਤੋਂ ਦੂਰ ਸੱਤ ਸਮੁੰਦਰੋਂ ਪਾਰ ਇੰਗਲੈਂਡ ਵਿਖੇ ਆਪਣੀ ਆਖਰੀ ਆਪਣੇ ਸਵਾਸ ਲਏ। ਕਿਸੇ ਸ਼ਾਇਰ ਨੇ ਉਸ ਸਮੇਂ ਦੀ ਬਾਬਤ ਲਾਈਨਾਂ ਲਿਖੀਆਂ ਨੇ, ਸਾਧ ਸੰਗਤ ਜੀ ਸ਼ੇਅਰ ਕਰਨਾ। ਲੱਗਿਆ ਉੱਡਣ ਭੌਰ ਛੱਡ ਬੁੱਤ ਨੂੰ, ਲੱਗਿਆ ਉੱਡਣ ਭੌਰ ਛੱਡ ਬੁੱਤ ਨੂੰ, ਕਾਲਜੇ ਨਾਲ ਘੁੱਟ ਕੇ ਪਿਆਰੇ ਪੁੱਤ ਨੂੰ, ਕਾਲਜੇ ਨਾਲ ਘੁੱਟ ਕੇ ਪਿਆਰੇ ਪੁੱਤ ਨੂੰ। ਹੌਲੀ ਹੌਲੀ ਬੋਲੀ ਜਿੰਦਾ, ਹੌਲੀ ਹੌਲੀ ਬੋਲੀ ਜਿੰਦਾ, ਨਾਲ ਪਿਆਰ ਦੇ, ਲੈ ਜਾਈ ਮੈਨੂੰ ਕੋਲੇ ਮੇਰੇ ਸਰਦਾਰ ਦੇ, ਲੈ ਜਾਈ ਮੈਨੂੰ ਕੋਲੇ ਮੇਰੇ ਸਰਦਾਰ ਦੇ। ਹੋ ਲੱਗਿਆ ਉੱਡਣ ਭੌਰ।